ਅ ਅੱਜ ਅੱਜ ਅਜੀਬ ਅਸੀ ਫਾਇਲ ਵਿੱਚ ਇੱਕ ਜੋ ਟੰਡਨ ਮੋਹਲਾ ਹੈ ਤੇ ਵਿੱਚ ਇੱਕ ਮਨੀਸ਼ ਟੰਡਨ ਨਾਂ ਦਾ ਬੰਦਾ ਹੈਗਾ ਉਰਫ ਮਨੀ ਇਹਦੇ ਉੱਪਰ 7 ਐਫ ਆਰ ਨੇ ਐ ਐਨ ਡੀ ਪੀ ਐਸ ਐਕਟ ਦੇ ਅੰਡਰ ਉਹਦੇ ਉੱਪਰ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਜਦੋਂ ਅਸੀਂ ਚੈੱਕ ਕੀਤਾ ਤੇ ਇਥੇ ਇਨਕ੍ਰੋਚਮੈਂਟਸ ਵਗੈਰਾ ਸੀ ਬਿਲਡਿੰਗ ਡਿਪਾਰਟਮੈਂਟ ਨੇ ਰਿਐਕਸ਼ਨ ਦਿੱਤਾ ਹੈਗਾ ਫੌਨ ਕਰਦੇ ਆ ਫੌਨ ਮਿਨਿਸਟਰ ਨੇ ਦੱਸਿਆ ਰਹੇ ਹੈ ਸਪੈਸਿਫਿਕਲ ਦੇਣ ਦੇਣ ਹਾਂਜੀ 7 ਉਸਕੇ ਉਪਰ ਐਫ ਆਰ ਕਿ ਇਹ ਡੀ ਡੀ ਵਾਲਾ ਥੱਲੇ ਕਰੀ ਲੋਕੋ ਡੀ ਡੀ ਵਾਲਾ ਲੋਕੋ ਥੱਲੇ ਕਰੋ ਮਤਲਬ ਇਹ ਥੱਲੇ ਨੂੰ ਲੋਕਾਂ ਨੂੰ ਡਰਗਸ ਅਪਲਾਈ ਕਰਦਾ ਸੀਗਾ ਕਿ ਕਾਫੀ ਸਾਰੇ ਤੋਂ ਉਪਰ ਐਫ ਆਰ ਸੇ 7 ਰੁਪਏ ਅੱਜ ਹੋਰ ਕਿਤੇ ਕਿਤੇ ਹੋ ਰਿਹਾ ਕੰਨਾਂ ਦੇ ਵਿੱਚ ਅੱਜ ਇੱਕ ਹੀ ਹੈਗਾ ਜੀ ਅੱਜ ਤੇ ਇਸ ਤੋਂ ਪਹਿਲਾਂ ਵੀ ਕੰਨਾਂ ਦੇ ਦੇਖੇਗਾ ਮੇਟ ਮਾਰਕ ਜੈਕਸਨ ਕਿਤੇ ਦੇ ਤੇ ਦੂਜਾ ਪਟਾ ਹੈ ਜਿੱਥੇ ਤੁਹਾਨੂੰ ਰਿਪੋਰਟਿੰਗ ਦੇਣਾ ਚਾਹੀਦਾ ਅ ਜਿੰਨੇ ਪਹਿਲਾਂ ਤੋਂ ਤੁਹਾਡੇ ਤੇ ਰਹੀ ਤੇ ਤੁਹਾਨੂੰ ਤੇ ਆਮ ਬਾਕੀ ਬਾਕੀ ਦਸਰਾ ਜਾਨੂ ਦੇ ਨੀਤੇ 20 ਦਿਨਾਂ ਦੇ ਵਿੱਚ ਅਸੀਂ ਹੁਣ ਤੱਕ 46 ਐਫ ਆਰਸ ਦਰਜ ਕਰ ਚੁੱਕੇ ਤੇ 100 ਤੋਂ ਉੱਤੋਂ ਉੱਪਰ ਅਸੀਂ ਨਸ਼ਾ ਤਸਕਰ ਫੜ ਚੁੱਕੇ ਤੇ ਅੱਠ ਅਸੀਂ ਮਦਦ ਵੀ ਕਰ ਰਹੇ ਜਿਹੜੇ ਲੋਕੀ ਨਸ਼ਾ ਕਰਦੇ ਹੈ ਜਿਹਨਾਂ ਦੀ ਮਦਦ ਦੇ ਲਈ ਵੀ ਅਸੀਂ ਅ ਅੱਗੇ ਆਂਦੇ ਤੇ ਜਿੱਥੇ ਲੋਕੀ ਸਪੋਰਟ ਪੰਚਾਇਤ ਰਿਪੋਰਟ ਕਰਦੀ ਅਸੀਂ ਜਿੱਦਾਂ ਦੇ 8 ਜੋ ਐਡਿਕਸ ਸੀਗੇ ਉਹਨਾਂ ਨੂੰ ਨੀ ਐਡੀਸ਼ਨ ਸੈਂਟਰ ਚ ਵੀ ਭਰਤੀ ਕਰਾਇਆ ਅਸੀਂ ਔਰ ਵੀ ਪ੍ਰੋਪਰਟੀਆਂ ਆਇਡੈਂਟੀਫਾਈ ਕਰਕੇ ਜੋ ਵੰਡੀ ਕਾਨੂੰਨੀ ਕਾਰਵਾਈ ਦੇ ਅੰਡਰ ਫ੍ਰੀਜ਼ ਵੀ ਕੀਤੀ ਹੈਗੀ ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀਆਂ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ 108 ਟੋਟਲ ਹੁੰਟ ਕਰ ਅਰੈਸਟ ਹੋਏ ਅਜਿਨ੍ਹਾਂ ਦੇ ਵਿੱਚ 8 ਪ੍ਰੀਵੈਂਟਿਵ ਅਰੈਸਟ ਹੈ ਜੋ 100 ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ 73 ਜੋ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ ਕਿਉਂਕਿ ਹੁਣ ਲੋਕੀ ਬੜੇ ਵੱਢ ਚੜ੍ਹ ਕੇ ਰਸ ਰਹੇ ਤੇ ਅਸੀਂ ਆਮ ਲੋਕਾਂ ਦੀ ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹਾਂ 73 ਨੋਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਪੈਡਲਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲਾ ਚ ਭੇਜਿਆ ਤੇ ਮੈਂ ਤੁਹਾਡੇ ਥਰੂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹਾਂ ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਜਿਹੜੇ ਵੀ ਜੋ ਡਰੱਗਸ ਲੈਂਦੇ ਐ ਸਪੈਸ਼ਲੀ ਜੋ ਐਡਿਕਟਸ ਹੋ ਗਏ ਤੇ ਜੋ ਫੈਮਿਲੀਜ਼ ਵੀ ਹੈ ਜੋ ਆਹ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਕੋਈ ਆ ਓਕਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆ ਸਾਨੂੰ ਲਿੱਤੀ ਤੌਰ ਤੇ ਉਹ ਦੇ ਆਪਣੀ ਗਾਰੰਟੀ ਦੇਣ ਕਿ ਉਹ ਨਸ਼ੇ ਦੀ ਨਾ ਤੋਂ ਵੇਚਿੰਗੇ ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਬਾਤ ਦਿਨਾਂ ਤੋਂ ਵੀ ਆਪਣੀ ਇਹ ਛੋਟੀਆਂ ਕੰਪਨੀਆਂ ਚ ਕਰ ਰਹੇ ਤਾਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ ਅਸੀਂ ਇੰਡਸਟਰੀ ਵਾਲੇ ਵਾਲੇ ਜੋ ਜੋ ਕਲ ਅਸੋਸੀਏਸ਼ਨ ਸੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆ ਵਾਲੇ ਜੋ ਗੰਦਾ ਪੇਸ਼ਾ ਹੈਗੇ ਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟਰੀਮ ਜੋ ਸੋਸਾਇਟੀ ਵੀ ਹੋਵੇ ਉਹਦੇ ਅੰਦਰ ਅਸੀਂ ਮੈਮ ਮੁਖਤਾਰਾ ਦੇ ਅੰਦਰ ਲੈ ਕੇ ਆਈਏ ਇੱਕ ਵਾਕੇ ਦਾ ਇੱਕ ਬਹੁਤ ਕਰੋੜੀ ਦਾ ਘਟਾ ਅਡਾ ਦਾ ਸੈਕਟ ਹੋਇਆ ਸੀ ਗਲਤੀ ਤੋਂ ਭਰਾਨਾ ਕਿ ਇਹ ਜੇਲ੍ਹ ਦੇ ਵਿੱਚ ਪੰਡਾ ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗਾ ਉਸ ਪ੍ਰਸੀਡਿੰਗ ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਪਾਇਆ ਜਾ ਰਿਹਾ ਜੀ ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੈਂਗੇ ਅਸੀਂ ਚੈੱਕ ਕਰ ਰਹੇ ਹਾਂ ਕਿ ਅੱਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਹਾ ਸੀਗਾ ਕਾਫੀ ਨੋਟੋਰੀਅਸ ਹੋਇਆ ਹੈਗਾ ਹੁਣ ਤਾਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ ਬਟ ਅਸੀਂ ਕਾਨੂੰਨੀ ਪੱਖੋਂ ਵੀ ਵਰਕ ਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੁਝ ਹੋ ਸਕਦਾ ਹੈ ਲੀਗਲੀ ਜੋ ਕੁਝ ਹੋ ਪਾਏ ਉਹ ਕੇਰ ਦੇ ਵਿੱਚ ਛੋਟੇ ਮੀਡੀਆ ਤੇ ਵੀ ਮਨਨ ਦਿੱਤੀ ਆ ਜੀ ਜੀ ਥੱਲੇ ਕਰਾ ਵੀਰੇ ਮਾਰੇ ਅੱਖਾਂ ਥੱਲੇ ਕਰਾਇਆ ਨੀਟੇ ਰਲਾ ਹਾਂਜੀ ਹਾਂਜੀ ਕੋਈ ਕਾਨੂੰਨੀ ਪੱਖੋਂ ਕੁਝ ਹੋ ਸਕਦਾ ਹੈ ਕਾਨੂੰਨੀ ਕਾਰਵਾਈ ਇਹ ਦੇ ਨਾਲ ਤੁਸੀਂ ਕਾਰ ਕਰ ਰਹੇ ਹੋ ਛੜੇ ਸੱਤਾ ਚੱਲ ਰਿਹਾ ਹੈ